ਹਾਂਜੀ ਸਰ, ਅਜੇ ਤੁਸੀਂ ਉਰੇ ਪੁਤਲਾ ਫੂਕ ਰਹੇ ਹੋ, ਧਰਨਾ ਲਾਇਆ ਬੱਸ ਸਟੈਂਡ ਤੇ, ਕੀ ਕਾਰਨ ਹੈ ਜੀ?
ਹਾਂਜੀ, ਇਹ ਕਾਰਨ ਇਹ ਹੈ ਵੀਰੇ, ਜਿਹੜਾ ਬੀਜੇਪੀ ਗੌਰਮੈਂਟ ਨੇ ਅੱਠ ਘੰਟਿਆਂ ਤੋਂ ਬਾਰਾਂ ਘੰਟਿਆਂ ਦਾ ਡਿਊਟੀ ਜਿਹੜੀ ਕੀਤੀ, ਅੱਠ ਤੋਂ ਬਾਰਾਂ ਘੰਟਿਆਂ ਦਾ ਸਮਾਂ ਵਧਾਇਆ ਚਾਰ ਘੰਟੇ, ਉਸ ਦੇ ਖਿਲਾਫ ਆ। ਕਿਉਂਕਿ ਪੁਰਾਣੇ ਸਮੇਂ ਤੋਂ ਮਜ਼ਦੂਰਾਂ ਨੇ ਸੌ ਡੇਢ ਸੌ ਸਾਲ ਪਹਿਲਾਂ ਲੜ ਕੇ, ਆਪਣਾ ਖੂਨ ਡੋਲ ਕੇ ਜਿਹੜੀ ਪੰਦਰਾਂ ਸੋਲਾਂ ਘੰਟੇ ਤੋਂ ਆਪਣਾ ਜਿਹੜਾ ਸਮਾਂ ਸੀਗਾ ਉਹ ਅੱਠ ਘੰਟੇ ਕਰਵਾਇਆ ਸੀਗਾ। ਪਰ ਇਹ ਬੀਜੇਪੀ ਗੌਰਮੈਂਟ ਸਾਨੂੰ ਉਸੇ ਮੰਨ ਲਓ ਗੁਲਾਮੀ ਵਾਲੇ ਪਾਸੇ ਲੈ ਗੁਲਾਮੀ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ, ਜਿਸ ਕਰਕੇ ਆਪਣਾ ਅਸੀਂ protest ਇਸ ਕਰਕੇ ਕੀਤਾ ਕਿ ਜਿਹੜੇ ਆਪਣਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਆ, ਉਹ ਕਹਿੰਦੇ ਬੀਜੇਪੀ ਨਾਲੋਂ ਅਸੀਂ ਵੱਖਰੇ ਆ, ਪਰ ਏਜੰਡਾ ਉਹਨਾਂ ਦਾ ਹੀ ਚਲਾ ਰਹੇ ਆ। ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ ਅਗਰ ਅੱਠ ਤੋਂ ਬਾਰਾਂ ਘੰਟੇ ਦਿਹਾੜੀ ਕੀਤੀ ਗਈ ਆ, ਉਹ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਜਾਰੀ ਕੀਤਾ, ਜਿਹਦਾ ਅਸੀਂ ਅੱਜ ਵਿਰੋਧ ਵੀ ਕੀਤਾ ਤੇ ਉਹਨਾਂ ਦਾ ਅਸੀਂ ਪੁਤਲਾ ਨਾਲ ਮੋਦੀ ਸਾਹਿਬ ਦੇ ਨਾਲ ਜਿਹੜਾ ਪੁਤਲਾ ਉਹ ਆਪਣਾ ਭਗਵੰਤ ਮਾਨ ਸਾਹਿਬ ਦਾ ਵੀ ਫੂਕਿਆ। ਤੇ ਸਾਨੂੰ ਚਾਹੇ ਆਪਣਾ ਖੂਨ ਡੋਲਣਾ ਪਵੇ, ਅੱਠ ਘੰਟੇ ਤੋਂ ਦਸ ਮਿੰਟ ਵੀ ਸਮਾਂ ਜਿਹੜਾ ਉਹ ਵਧਾਇਆ ਨਹੀਂ ਜਾਏਗਾ। ਪੂਰੇ ਆਲ ਇੰਡੀਆ 'ਚ ਪ੍ਰਦਰਸ਼ਨ ਹੋਣਗੇ, protest ਹੋਣਗੇ ਇਹਨਾਂ ਦੇ ਖਿਲਾਫ। ਪਰ ਅੱਜ ਦੁੱਖ ਸਾਨੂੰ ਇਹ ਸੀ ਕਿ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ, ਉਹ ਕਹਿੰਦੀ ਆ ਕਿ ਅਸੀਂ ਹੋਰਾਂ ਨਾਲੋਂ, ਅਕਾਲੀ ਕਾਂਗਰਸੀਆਂ ਨਾਲੋਂ ਵੱਖਰੇ ਆ, ਪਰ ਨਹੀਂ, ਇਹ ਵੀ ਉਸੇ ਏਜੰਡੇ ਨੂੰ, ਬੀਜੇਪੀ ਗੌਰਮੈਂਟ ਦੇ ਏਜੰਡੇ ਨੂੰ ਅੱਗੇ ਵਧਾ ਰਹੇ। ਇਹ ਧਰਨਾ ਤਾਂ ਮੰਨ ਲਓ ਹੁਣ ਸ਼ੁਰੂ ਹੋ ਗਿਆ, ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋਣਗੇ, ਕਿਉਂਕਿ ਮਜ਼ਦੂਰਾਂ ਦੇ ਜਿੰਨੇ ਕਾਨੂੰਨ ਸੀ ਉਹ ਸਾਰੇ ਚੱਕਤੇ, ਸਿਰਫ ਚਾਰ ਲੇਬਰ ਕੋਡ ਬਣਾਤੇ, ਤਾਂ ਹੁਣ ਅੱਠ ਤੋਂ ਬਾਰਾਂ ਘੰਟੇ ਦਿਹਾੜੀ ਵੀ ਕਰਤੀ। ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਲਿਆ ਜਾਏਗਾ, ਉਸ ਸਮੇਂ ਤੱਕ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਸਾਡੇ ਤੇ ਕਦੋਂ ਲਾਗੂ ਹੋਊਗਾ? ਸਭ ਤੋਂ ਪਹਿਲਾਂ ਜੇ ਲਾਗੂ ਹੋਣਾ ਤਾਂ ਉਹ ਕਿਰਤੀਆਂ ਦੇ ਉੱਪਰ, ਉਹਨਾਂ ਦੇ ਉੱਪਰ ਲਾਗੂ ਹੋਣਾ ਜਿਨ੍ਹਾਂ ਦੀਆਂ ਪਹਿਲਾਂ ਹੀ ਸਹੂਲਤਾਂ ਨੇ ਜਿਹੜੀਆਂ ਉਹ ਸਰਕਾਰ ਨੇ ਜਾਂ ਏਜੰਸੀ ਵਾਲਿਆਂ ਨੇ ਘੱਟ ਕੀਤੀਆਂ ਹੋਈਆਂ। ਇਸ ਕਰਕੇ ਤਿਆਰ ਹੋ ਜਾਓ, ਟਿੱਕਾ ਵਿਰੋਧ ਕਰੀਏ, ਸਮਝ ਬਣਾਈਏ ਕਿ ਕਿਵੇਂ ਇਹ ਮਜ਼ਦੂਰ ਤੇ ਕਿਰਤੀ ਵਿਰੋਧੀ ਨੇ, ਤਾਂ ਮੈਨੂੰ ਲੱਗਦਾ ਕਿ ਆਪਾਂ ਬੈਟਰ ਇਸ ਦਾ ਚੰਗੀ ਤਰ੍ਹਾਂ ਵਿਰੋਧ ਕਰ ਸਕਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ। ਵਿਕਰਮ ਜੀ ਦਾ ਬਹੁਤ ਬਹੁਤ ਧੰਨਵਾਦ।
ਸਾਥੀਓ, ਐ ਕਰੋ, ਬੈਨਰ ਸੈਂਟਰ 'ਚ ਕਰ ਲਓ, ਸਾਰੇ ਪਿੱਛੇ ਆ ਜਾਓ। ਬੈਨਰ ਦੇ ਫੋਟੋ ਸਾਰਿਆਂ ਦੀ ਆ ਜਾਵੇ, ਜਿੰਨੇ ਵੀ ਆਪਣੇ ਪਹੁੰਚੇ ਹੋਏ ਨੇ। ਬੈਨਰ ਦੇ ਸੱਜੇ ਤੇ ਖੱਬੇ ਹੋ ਜਾਓ, ਇੱਧਰ ਸਾਈਡ ਤੇ ਨਾ ਖੜੇ ਕੋਈ। ਤੁਸੀਂ ਵੀ ਆ ਜਾਓ ਪ੍ਰਧਾਨ। ਹਾਂ, ਬਸ ਠੀਕ ਹੈ। ਹੁਣ ਕਰਿਓ ਵੀ ਸਾਰਿਆਂ ਦੀ ਫੋਟੋ ਆ ਜਾਵੇ। ਪੰਜਾਬ ਸਰਕਾਰ ਮੁਰਦਾਬਾਦ। ਬਾਰਾਂ ਘੰਟੇ ਦੀ ਦਿਹਾੜੀ ਨਹੀਂ ਮਨਜ਼ੂਰ। ਬਾਰਾਂ ਘੰਟੇ ਦੀ ਦਿਹਾੜੀ ਨਹੀਂ ਮਨਜ਼ੂਰ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ।